ਗਾਵੇ ਕੋ ਸਾਚ ਕਰੇ ਤਨ ਖੇ।
ਗਾਵੇ ਕੋ ਜੀ ਲੈ ਫਿਰ ਦੇ।
ਗਾਵੇ ਕੋ ਜੀ ਲੈ ਫਿਰ ਦੇ।
ਗਾਵੇ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਜਾਪੈ। ਵੇਲਾ ਸਚ ਨਾਉ।
ਵਡਿਆਈ ਵਿਚਾਰ।
ਵਡਿਆਈ ਵਿਚਾਰ।
ਕਰਮੀ ਆਵੇ ਕੱਪੜਾ।
ਕਰਮੀ ਆਵੇ ਕੱਪੜਾ।
ਨਦਰੀ ਮੋਖ ਦਵਾਰ।
ਨਦਰੀ ਮੋਖ ਦੁਆਰ।
ਨਾਨਕ ਐਵੇਂ ਜਾਣੀਐ।
ਦੁੱਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨਾ ਲਿਖਣ ਹਾਰ।
ਮੰਨੇ ਕਾਵੇ ਕਰਮੀ ਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਸੁਰਤ ਹੋਵੇ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਤ।
ਮੰਨੇ ਮੋਹ ਚੋਟਾ ਨਾ ਖਾਏ।
ਮੰਨੈ ਜਮ ਕੇ ਸਾਥ ਨਾ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਐਤਵਾਰ ਦੀ ਤਰ੍ਹਾਂ ਜੋ ਅਕੈਡਮੀ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਆ, ਉਸ ਤੋਂ ਬਾਅਦ ਸ਼ਰਦਾਈਆਂ ਦੇ ਲੰਗਰ ਸਾਰੇ ਸਿੰਘਾਂ ਨੂੰ ਛਕਾਏ ਜਾਂਦੇ ਆ। ਸੋ ਅੱਜ ਸਾਰੇ ਸਿੰਘਾਂ ਦਾ ਫੈਸਲਾ ਫੈਸਲਾ ਕੀਤਾ ਕਿ ਅਸੀਂ ਅੱਜ ਬਨਾਨਾ ਸ਼ੇਕ ਪੀਣਾ ਵਾ। ਸੋ ਆਪਾਂ ਇਹ ਬਨਾਨਾ ਸ਼ੇਕ ਗਿਰੀਆਂ ਬਦਾਮਾਂ ਵਾਲੇ ਤਿਆਰ ਕਰਨ ਲੱਗੇ ਆ। ਸੋ ਆਪਾਂ ਸਾਰੇ ਸਿੰਘ ਛਕਣ ਲੱਗੇ ਆ ਜੀ। ਸੋ ਬਦਾਮ ਦੀਆਂ ਗਿਰੀਆਂ ਵਾਲੇ ਬਨਾਨਾ ਸ਼ੇਕ ਤਿਆਰ ਆ। ਸੋ ਸਾਰੇ ਸਿੰਘਾਂ ਨੂੰ ਛਕਾਉਣ ਲੱਗੇ ਆ। ਇਹ ਸੇਵਾ ਨਾਲ ਨਿਭਾ ਰਿਹਾ ਵਾ ਪੁਖਰਾਜ ਸਿੰਘ ਤੇ ਨਾਲ ਇਹਦੇ ਨਿਸ਼ਾਨ ਸਿੰਘ ਵੀ ਲੱਗਾ। ਸਵਾਦ ਬਣਿਆ।